ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਗੁਰੂ ਪਿਆਰੀ ਸਾਧ ਸੰਗਤ ਜੀ, ਰਸਨਾ ਨੂੰ ਕਰੀਏ ਪਵਿੱਤਰ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੇ ਕਲਿਆਣ ਲਈ ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਇਸ ਅਨਮੋਲ ਖਜ਼ਾਨੇ ਦੀ ਬਖਸ਼ਿਸ਼ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ, ਜੋ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਮੰਨੇ ਗਏ, ਜੋ ਸਾਰੀ ਮਨੁੱਖਤਾ ਦੇ ਸਾਂਝੇ ਤੇ ਅਥਾਹ ਸਾਗਰ ਹਨ। ਆਪ ਜੀ ਦੇ ਨਾਨਾ ਗੁਰੂ ਅਮਰਦਾਸ ਜੀ ਦਾ ਵਰ ਸੀ ਦੋਤਾ ਬਾਣੀ ਕਾ ਬੋਤਾ। ਇਸ ਅਗਮੀ ਵਰ ਨੂੰ ਪੂਰਾ ਕਰਨ ਲਈ ਸ੍ਰੀ ਗੁਰੂ ਅਮ- ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਲੈ ਕੇ ਗੋਇੰਦਵਾਲ ਸਾਹਿਬ ਤੋਂ ਬਾਬਾ ਮੋਹਨ ਜੀ ਪਾਸੋਂ ਹੱਥ ਲਿਖਤ ਗੁਰੂਆਂ ਦੇ ਭਗਤਾਂ ਦੀ ਬਾਣੀ ਦੀਆਂ ਪੋਥੀਆਂ ਸ੍ਰੀ ਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਲਿਆਂਦੀਆਂ ਅਤੇ ਸ੍ਰੀ ਰਾਮਸਰ ਸਾਹਿਬ ਦੇ ਸਰੋਵਰ ਦੇ ਕੰਢੇ ਬਹਿ ਕੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਰੱਬ ਦੇ ਗੀਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਇਹੋ ਕਰ ਰਹੇ ਹਨ।
ਦੋਤਾ ਹੈ ਬਾਣੀ ਦਾ ਬੋਤਾ, ਅਮਰਦਾਸ ਫਰਮਾਇਆ, ਭਾਈ ਗੁਰਦਾਸ ਜੀ ਤੋਂ ਜਿਸਨੇ ਗ੍ਰੰਥ ਲਿਖਾਉਣਾ ਚਾਹਿਆ, ਭਾਈ ਗੁਰਦਾਸ ਜੀ ਤੋਂ ਜਿਸਨੇ ਗ੍ਰੰਥ ਲਿਖਾਉਣਾ ਚਾਹਿਆ।
ਜਿਹੜੇ ਡਿਠੇ ਭਗਤ ਰੱਬ ਦੇ ਬਾਣੀ ਵਿੱਚ ਸਤਿਕਾਰੇ, ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ।
ਰੱਖੀ ਕੋਲ ਮੰਗਾ ਕੇ ਪਹਿਲਾਂ ਬਾਣੀ ਨਾਨਕ ਗੁਰ ਦੀ, ਮੋਹਰ ਲੱਗੀ ਹੈ ਸੱਚੀ ਇਸ ਤੇ ਆਈ ਬਾਣੀ ਧੁਰ ਦੀ, ਮੋਹਰ ਲੱਗੀ ਹੈ ਸੱਚੀ ਇਸ ਤੇ ਆਈ ਬਾਣੀ ਧੁਰ ਦੀ।
ਇਸ ਬਾਣੀ ਦੇ ਪੜਿਆ ਸੁਣਿਆ ਆਉਂਦੇ ਪ੍ਰੇਮ ਹੁਲਾਰੇ, ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ।
ਅੰਗਦ ਗੁਰ ਦੂਜੇ ਦੀ ਬਾਣੀ ਸ਼ਰਧਾ ਨਾਲ ਲਿਆ ਕੇ, ਜਾਜ ਬਾਣੀ ਦਾ ਰਚਣ ਲੱਗੇ ਕਾਲ ਪੁਰਖ ਧਿਆ ਕੇ, ਜਾਜ ਬਾਣੀ ਦਾ ਰਚਣ ਲੱਗੇ ਕਾਲ ਪੁਰਖ ਧਿਆ ਕੇ।
ਬਾਣੀ ਗੁਰੂ ਗੁਰੂ ਹੈ ਬਾਣੀ, ਬਿਨ ਬਾਣੀ ਅੰਮ੍ਰਿਤ ਸਾਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ।
ਅਮਰਦਾਸ ਦੀ ਅਮਰ ਹੈ ਕਰਦੀ ਬਾਣੀ ਸੱਚੀ ਸੁੱਚੀ, ਇਸ ਦੇ ਤੁੱਲ ਗ੍ਰੰਥ ਨ ਕੋਈ ਹੈ ਸਭਨਾ ਉੱਚੀ, ਇਸ ਦੇ ਤੁੱਲ ਗ੍ਰੰਥ ਨਾ ਕੋਈ, ਹੈ ਸਭਨਾ ਤੋਂ ਉੱਚੀ।
ਜਿਹੜੇ ਆਗੇ ਦਰ ਤੇ ਢਹਿੰਦੇ, ਲੈਂਦੇ ਪ੍ਰੇਮ ਹੁਲਾਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ।
ਗੋਇੰਦਵਾਲ ਗਏ ਲੈਣ ਸੈਂਚੀਆਂ ਨੰਗੇ ਪੈਰੀ ਚੱਲ ਕੇ, ਲੱਗੀ ਸਮਾਧੀ ਮੋਹਨ ਜੀ ਦੀ ਬਹਿ ਗਏ ਪੌੜਾਂ ਮਲ ਕੇ। ਲੱਗੀ ਸਮਾਧੀ ਮੋਹਨ ਜੀ ਦੀ ਬਹਿ ਗਏ ਪੌੜਾਂ ਮਲ ਕੇ।
ਦੇ ਸ਼ਬਦ ਰਜਾਉਣ ਖਾਤਰ ਉੱਚੇ ਹੋਣ ਚੁਬਾਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ।
ਰਾਮਦਾਸ ਗੁਰੂ ਸਾਹਿਬ ਜੀ ਦੇ ਵਿੱਚ ਅਣਮੁੱਲੇ ਅੱਖਰ, ਇੱਕੋ ਜਿਹਾ ਦਰਜਾ ਦਿੱਤਾ ਸੀ ਜੋ ਰੱਬ ਦੇ ਫਕਰ। ਇੱਕੋ ਜਿਹਾ ਦਰਜਾ ਦਿੱਤਾ ਸੀ ਜੋ ਰੱਬ ਦੇ ਫਕਰ।
ਕਬੀਰ ਫਰੀਦ ਦੀ ਬਾਣੀ ਤਪਦਾ ਹਿਰਦਾ ਠਾਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ।
ਬਾਬਾ ਬੁੱਢਾ ਜੀ ਹੋਏ ਮੁਕੱਕਰ ਹੈੱਡ ਗ੍ਰੰਥੀ ਪਹਿਲੇ, ਰਾਗ ਸ਼ਲੋਕ ਤੇ ਦੋਹਰੇ ਆਦਿਕ ਗੁਰਾਂ ਲਿਖਾਏ ਸਹਿਲੇ। ਰਾਗ ਸ਼ਲੋਕ ਤੇ ਦੋਹਰੇ ਆਦਿਕ ਗੁਰਾਂ ਲਿਖਾਏ ਸਹਿਲੇ।
ਕਰ ਮੁਕੰਮਲ ਬੀੜ ਗੁਰਾਂ ਦੇ ਸਭੇ ਕਾਜ ਸਵਾਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ।
ਜਾਤ ਪਾਤ ਦਾ ਭੇਦ ਮਿਟਾਇਆ ਸਾਂਝੀ ਰਚ ਕੇ ਬਾਣੀ, ਦਰ ਤੇ ਮੱਥੇ ਰਗੜ ਰਗੜ ਕੇ ਮੋਚੀ ਤਰੇ ਪ੍ਰਾਣੀ। ਦਰ ਤੇ ਮੱਥੇ ਰਗੜ ਰਗੜ ਕੇ ਮੋਚੀ ਤਰੇ ਪ੍ਰਾਣੀ।
ਜਾਵੇ ਹਿਰਦੇ ਵਿੱਚ ਵਸਾਈ ਬਾਣੀ ਪਾਰ ਉਤਾਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਆਦਿ ਗ੍ਰੰਥ ਦੀ ਰਚਨਾ ਕਰਦੇ ਪੰਜਵੇਂ ਗੁਰੂ ਪਿਆਰੇ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।